ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਭੁੱਲਰ ਡੇਅਰੀ ਫਾਰਮ ਤੇ ਤੁਹਾਡਾ ਸਵਾਗਤ ਹੈ। ਤੇ ਜਿਵੇਂ ਕਿ ਤੁਸੀਂ ਜਾਣਦੇ ਹੋ ਵੀਰੇ ਸਾਰੇ ਵੀ ਥੋੜ੍ਹੇ ਕੁ ਦਿਨ ਪਹਿਲਾਂ ਆਪਾਂ ਆਪਣੇ ਫਾਰਮ ਟੀਵੀ ਚੈਨਲ ਤੇ ਵੀਡੀਓ ਅਪਲੋਡ ਕਰੀ ਸੀ ਡੇਅਰੀ ਫਾਰਮ ਦੇ ਟ੍ਰੇਨਿੰਗ ਲਈ, ਤੇ ਉੱਥੇ ਵੀ ਸੋਥੋਂ ਅਸੀਂ ਕਮੈਂਟ ਪੁੱਛੇ ਸੀ, ਉਦੋਂ ਸਾਰਿਆਂ ਦੇ ਬਹੁਤ ਵਧੀਆ ਪੋਜ਼ੀਟਿਵ ਕਮੈਂਟ ਆਏ ਹੈਗੇ, ਬਹੁਤ ਵਧੀਆ ਇੰਟਰਸਟ ਮਿਲਿਆ। ਤੇ ਇਹਦੇ ਵਿੱਚ ਜਿਵੇਂ ਜਿਹੜੀ ਟ੍ਰੇਨਿੰਗ ਸਟਾਰਟ ਕਰ ਰਹੇ ਹਾਂ ਭੁੱਲਰ ਡੇਅਰੀ ਫਾਰਮ ਤੇ ਕਰ ਰਹੇ ਹਾਂ ਆਪਾਂ, ਜਿਹਦੇ ਵਿੱਚ ਤੁਹਾਨੂੰ ਡੇਅਰੀ ਡਿਪਾਰਟਮੈਂਟ, ਐਨੀਮਲ ਹਸਬੈਂਡਰੀ ਤੇ ਵੱਲੋਂ ਹੈਲਪ ਮਿਲੂਗੀ। ਇਹ ਟ੍ਰੇਨਿੰਗ ਦੇ ਵਿੱਚ ਵੀਰੇ ਜ਼ੀਰੋ ਦਿਨ ਦੀ ਵੱਛੀ ਤੋਂ ਲੈ ਕੇ ਆਪਾਂ ਨੂੰ ਐਂਡ ਦੇ ਸੂਣ ਤੱਕ ਸਾਰੀ ਨੌਲੇਜ ਦਿੱਤੀ ਜਾਊਗੀ। ਉਹਦੇ ਵਿੱਚ ਥਿਉਰੀ ਵੀ ਹੋਊਗੀ ਤੇ ਪ੍ਰੈਕਟੀਕਲ ਵੀ ਹੋਊਗਾ ਵੀ ਆਪਾਂ ਵੱਛੀ ਜ਼ੀਰੋ ਦਿਨ ਦੀ ਕਿਵੇਂ ਪਾਲਣੀ ਆ ਤੇ ਐਂਡ ਦੀ ਜਿੰਨਾ ਟਾਈਮ ਉਹ ਸੂੰਦੀ ਨਹੀਂ ਉਹਦੀ ਕਿਵੇਂ ਆਪਾਂ ਕੇਅਰ ਕਰਨੀ, ਕਿਵੇਂ ਉਹਦੀ ਮੈਨੇਜਮੈਂਟ ਕਰਨੀ ਹੈ। ਇਹ ਟ੍ਰੇਨਿੰਗ ਵਿੱਚ ਵੀਰੇ ਤੁਹਾਨੂੰ ਡੇਅਰੀ ਡਿਪਾਰਟਮੈਂਟ, ਐਨੀਮਲ ਹਸਬੈਂਡਰੀ ਤੇ ਪੀਡੀਐਸ ਵੱਲੋਂ ਵੱਖ-ਵੱਖ ਦਿਨ ਲੈਕਚਰ ਦਿੱਤੇ ਜਾਣਗੇ। ਤੇ ਇਹਦੇ ਵਿੱਚ ਤੁਹਾਨੂੰ ਵੀ ਆਪਾਂ ਵੈਕਸੀਨੇਸ਼ਨ, ਕਿਹੜੀ ਬਿਮਾਰੀ ਦੀ ਵੈਕਸੀਨੇਸ਼ਨ ਕਦੋਂ ਲਾਉਣੀ ਹੈ, ਕਿੰਨਾ ਟਾਈਮ ਲਾਉਣੀ ਹੈਗੀ ਤੇ ਸਾਲ 'ਚ ਕਿੰਨੇ ਵਾਰੀ ਲਾਉਣੀ ਹੈ, ਉਹਦੀ ਨੌਲੇਜ ਸਾਰੀ ਤੁਹਾਨੂੰ ਇਹ ਟ੍ਰੇਨਿੰਗ ਦੇ ਵਿੱਚ ਦਿੱਤੀ ਜਾਊਗੀ। ਇਹ ਟ੍ਰੇਨਿੰਗ ਦਾ ਵੀਰੇ ਜਿਹੜੇ ਫਾਰਮ ਵੀਰ ਆਪਣੇ ਨਵਾਂ ਫਾਰਮ ਸਟਾਰਟ ਕਰ ਰਹੇ ਆ ਜਾਂ ਛੋਟੇ ਫਾਰਮ ਆ ਜਾਂ ਪੰਜ ਦਸ ਐਨੀਮਲ ਜਿਨ੍ਹਾਂ ਕੋਲੇ ਹੈਗਾ ਸਟਾਰਟ ਕਰਿਆ ਹੋਇਆਗਾ, ਉਹਨਾਂ ਨੂੰ ਇਹ ਟ੍ਰੇਨਿੰਗ ਦਾ ਬਹੁਤ ਵਧੀਆ ਫਾਇਦਾ ਹੋਊਗਾ ਤੇ ਪੂਰੀ ਵੀ ਐਂ ਲਾ ਲਓ ਵੀ ਨੌਲੇਜ ਹੋਊਗੀ। ਇਹਦੇ ਵਿੱਚ ਤੁਹਾਨੂੰ ਟਰੀਟਮੈਂਟ ਦੀ ਨੌਲੇਜ ਵੀ ਨਾਲ ਦਿੱਤੀ ਜਾਊਗੀ, ਜਿਵੇਂ ਛੋਟਾ ਮੋਟਾ ਜਿਹਾ ਮਸਟਾਈਟਸ ਵਗੈਰਾ, ਫੀਵਰ ਵਗੈਰਾ, ਇਹ ਟਰੀਟਮੈਂਟ ਵੀ ਤੁਹਾਨੂੰ ਵਿੱਚ ਹੀ ਸਿਖਾਏ ਜਾਣਗੇ। ਇਹ ਟ੍ਰੇਨਿੰਗ ਦੀ ਫੀਸ ਵੀਰੇ ਪੰਜ ਹਜ਼ਾਰ ਰੁਪਿਆ ਫੀਸ ਰੱਖੀ ਹੈਗੀ, ਜਿਹਦੇ ਵਿੱਚ ਹੋਸਟਲ ਅਵੇਲੇਬਲ ਹੈਗੇ ਇੱਥੇ। ਤੇ ਤਿੰਨ ਦਿਨਾਂ ਦੀ ਟ੍ਰੇਨਿੰਗ ਹੈਗੀ, ਪੰਜ, ਛੇ ਤੇ ਸੱਤ ਦੀ, ਪੰਜ, ਛੇ, ਸੱਤ ਅਪ੍ਰੈਲ ਦੀ ਟ੍ਰੇਨਿੰਗ ਹੈ ਇਹ। ਤੇ ਜਿਹਨੇ ਵੀ ਇਹ ਟ੍ਰੇਨਿੰਗ ਦੇ ਵਿੱਚ ਪਾਰਟੀਸਪੇਟ ਕਰਨਾਗਾ ਤੇ ਉਹ ਆਪਦੀ ਐਡਵਾਂਸ ਬੁਕਿੰਗ ਕਰਾ ਦੇਣ, ਉਹਦੇ ਵਿੱਚ ਅਸੀਂ ਨੰਬਰ ਅਨਾਉਂਸ ਕਰ ਦਾਂਗੇ, ਉਹ ਨੰਬਰ 'ਤੇ ਆਪਦੀ ਐਡਵਾਂਸ ਬੁਕਿੰਗ ਕਰਾ ਦੇਣ। ਤੇ ਜਿਹਦੇ ਵਿੱਚੋਂ ਸਾਨੂੰ ਦੋ ਸਟੂਡੈਂਟ ਪਹਿਲਾਂ ਬੁਕਿੰਗ ਹੋ ਚੁੱਕੀ ਆ, ਅੱਠ ਸਟੂਡੈਂਟ ਅਵੇਲੇਬਲ ਆ ਜਿਹਨੇ ਕਰਾਉਣਾ ਚਾਹੁੰਦੇ ਹੈਗੇ। ਇਹਦੇ ਵਿੱਚ ਵੀਰੇ ਤੁਹਾਨੂੰ ਡਿਪਾਰਟਮੈਂਟ ਵੱਲੋਂ ਵੀ ਤੁਸੀਂ ਸਬਸਿਡੀ ਡੇਅਰੀ ਫਾਰਮਾਂ 'ਤੇ ਵੀ ਕਿਹੜੀਆਂ ਕਿਹੜੀਆਂ ਆ ਰਹੀਆਂ, ਉਹਦੇ ਕਿਵੇਂ ਤੁਸੀਂ ਲਾਭ ਲੈ ਸਕਦੇ ਹੋ ਤੇ ਆਪਾਂ ਡੇਅਰੀ ਫਾਰਮ ਸਟਾਰਟ ਕਰਨ ਲਈ ਲੋਨ ਕਿਵੇਂ ਲੈਣਾ ਤੇ ਉਹ ਤੁਹਾਨੂੰ ਸਾਰੀਆਂ ਨੌਲੇਜਾਂ ਦਿੱਤੀਆਂ ਜਾਣਗੀਆਂ। ਇਹਦੇ ਵਿੱਚ ਤੁਹਾਨੂੰ ਪੀ ਡੀ ਐਫ ਏ the knowledge ਵੀ ਦਿੱਤੀ ਜਾਊਗੀ, ਆਪਾਂ ਪੀ ਡੀ ਐਫ ਏ ਨਾਲ ਕਿਵੇਂ ਜੁੜ ਸਕਦੇ ਆਂਗੇ, ਪੀ ਡੀ ਐਫ ਏ ਦੀ ਮੈਂਬਰਸ਼ਿਪ ਕਿਵੇਂ ਲੈ ਸਕਦੇ ਆਂਗੇ। ਤੇ ਜਿਵੇਂ ਅਸੀਂ ਪੀ ਡੀ ਐਫ ਏ the help ਨਾਲ ਆਪਣਾ ਫਾਰਮ ਚਲਾ ਰਹੇ ਹਾਂ, ਤੁਸੀਂ ਵੀ ਪੀ ਡੀ ਐਫ ਏ ਦੀ ਹੈਲਪ ਨਾਲ ਆਪਣਾ ਫਾਰਮ ਚਲਾ ਸਕੋ। ਧੰਨਵਾਦ।